ਦੋਸਤੋ, ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਅੱਜ ਦੇ ਸ਼ੋਅ ਵਿੱਚ ਚਾਰ ਪੰਜ ਮੁੱਦਿਆਂ ਦੇ ਉੱਤੇ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਮੁੱਦਾ ਜਿਹੜਾ ਆਪਾਂ ਜਿਹਦੇ ਉੱਤੇ ਵਿਚਾਰ ਕਰਨੀ ਆ, ਉਹ ਹੈ ਜੈਪੁਰ ਦੇ ਵਿੱਚ ਪਿਛਲੇ ਦਿਨੀ ਸਿਵਲ ਜੱਜ ਦੇ ਸਿਵਲ ਜੱਜ ਦੇ ਲਈ ਇਮਤਿਹਾਨ ਹੋ ਰਹੇ ਸਨ ਔਰ ਉਸ ਇਮਤਿਹਾਨ ਵਿੱਚ ਸ਼ਾਮਲ ਹੋਣ ਦੇ ਲਈ ਖਡੂਰ ਸਾਹਿਬ ਤੋਂ ਇੱਕ ਸਿੱਖ ਬੱਚੀ ਗੁਰਪ੍ਰੀਤ ਕੌਰ ਸ਼ਾਮਲ ਹੋਣ ਲਈ ਗਈ ਸੀ ਔਰ ਉਸ ਨੂੰ ਕਿਉਂਕਿ ਉਹ ਅੰਮ੍ਰਿਤਧਾਰੀ ਸਿੱਖ ਬੱਚੀ ਸੀ, ਕੁਦਰਤੀ ਗੱਲ ਹੈ ਜਦੋਂ ਸਿੱਖ ਬੱਚੀ ਅੰਮ੍ਰਿਤਧਾਰੀ ਹੋਏਗੀ ਤਾਂ ਉਹਦੇ ਸਾਰੇ ਕਕਾਰ ਵੀ ਪਹਿਨੇ ਹੋਏ ਹੋਣਗੇ ਔਰ ਉਸ ਬੱਚੀ ਨੂੰ ਕਕਾਰ ਪਹਿਨੇ ਹੋਏ ਹੋਣ ਕਰਕੇ ਇਮਤਿਹਾਨ ਸੈਂਟਰ ਦੇ ਅੰਦਰ ਜਾਣ ਦੀ ਆਗਿਆ ਨਹੀਂ ਮਿਲ ਸਕਦੀ। ਔਰ ਯੂਨੀਵਰਸਿਟੀ ਦਾ ਨਾਂ ਉੱਥੇ ਪੂਰਨਿਮਾ ਯੂਨੀਵਰਸਿਟੀ ਸੀ ਔਰ ਜਦ ਕਿ ਭਾਰਤੀ ਸੰਵਿਧਾਨ ਦੇ ਆਰਟੀਕਲ ਪੱਚੀ ਦੇ ਅਨੁਸਾਰ ਸਿੱਖ ਭਾਈਚਾਰੇ ਨੂੰ ਜਾਂ ਸਿੱਖਾਂ ਨੂੰ ਇਸ ਗੱਲ ਦੀ ਆਜ਼ਾਦੀ ਆ ਕਿ ਉਹ ਆਪਣੇ ਪੰਜਾਂ ਕਕਾਰਾਂ ਦੇ ਨਾਲ ਦੇਸ਼ ਦੇ ਨਹੀਂ ਦੁਨੀਆ ਭਰ ਦੇ ਕਿਸੇ ਵੀ ਕੋਨੇ ਵਿੱਚ ਆਜ਼ਾਦਾਨਾ ਤਰੀਕੇ ਦੇ ਨਾਲ ਘੁੰਮ ਫਿਰ ਸਕਦੇ ਆ ਔਰ ਇੱਥੋਂ ਤੱਕ ਕਿ ਉਹ ਜਹਾਜ਼ ਦੇ ਵਿੱਚ ਵੀ ਆਪਣੇ ਪੰਜੇ ਕਕਾਰਾਂ ਦੇ ਨਾਲ ਸਫ਼ਰ ਕਰ ਸਕਦੇ ਆ, ਕੋਈ ਵੀ ਉਹਨਾਂ ਨੂੰ ਰੋਕ ਟੋਕ ਨਹੀਂ ਕਰ ਸਕਦਾ। ਪਰ ਬੜੀ ਹੈਰਾਨੀ ਦੀ ਗੱਲ ਹੈ, ਅੱਜ ਦੇਸ਼ ਨੂੰ ਆਜ਼ਾਦ ਹੋਇਆਂ ਅਠੱਤਰ ਸਾਲ ਹੋ ਗਏ। ਦੇਸ਼ ਦੀ ਆਜ਼ਾਦੀ ਦੇ ਲਈ ਕੁਰਬਾਨੀਆਂ ਸਭ ਤੋਂ ਜ਼ਿਆਦੀਆਂ ਜੋ ਕੀਤੀਆਂ ਆ, ਉਹ ਸਿੱਖ ਭਾਈਚਾਰੇ ਦੇ ਲੋਕਾਂ ਨੇ ਕੀਤੀਆਂ ਆ। ਜੇ ਸਭ ਤੋਂ ਜ਼ਿਆਦਾ ਫਾਂਸੀ ਤੇ ਚੜ੍ਹੇ ਤਾਂ ਉਹ ਵੀ ਸਿੱਖ ਚੜ੍ਹੇ। ਔਰ ਜੇ ਮੈਂ ਇਹ ਕਹਿ ਦੇਵਾਂ ਕਿ ਪੰਜਾਬ ਦੇ ਲੋਕਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਦੂਸਰੇ ਸੂਬੇ ਦੇ ਲੋਕਾਂ ਨਾਲੋਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੀਤੀਆਂ, ਤਾਂ ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਦੇ ਗੱਲ ਨਹੀਂ। ਅੱਜ ਵੀ ਜੇਕਰ ਹਿੰਦੁਸਤਾਨ, ਪਾਕਿਸਤਾਨ ਜਾਂ ਚਾਈਨਾ ਦੇ ਨਾਲ ਕੋਈ ਲੜਾਈ ਹੋਈ ਹੈ ਤਾਂ ਉਹਦੇ ਵਿੱਚ ਵੀ ਪੰਜਾਬ ਦੇ ਬਹਾਦਰ ਲੋਕਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਜਾਨੀ ਤੌਰ ਦੇ ਉੱਤੇ ਵੀ ਔਰ ਮਾਲੀ ਤੌਰ ਦੇ ਉੱਤੇ ਵੀ ਬਹੁਤ ਜ਼ਿਆਦਾ ਕੁਰਬਾਨੀਆਂ ਜਿਹੜੀਆਂ ਕੀਤੀਆਂ ਆ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਸਾਡੇ ਬੱਚੇ ਬੱਚੀਆਂ ਨੂੰ, ਜਿਨ੍ਹਾਂ ਨੇ ਪੂਰੇ ਕਕਾਰ ਪਹਿਨੇ ਹੋਏ ਆ, ਉਹਨਾਂ ਨੂੰ ਇਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਬੇਸ਼ੱਕ ਸਾਡੀ ਅੱਜ ਦੀ ਪੋਲੀਟੀਕਲ ਲੀਡਰਸ਼ਿਪ ਇਸ ਮਸਲੇ ਦੇ ਉੱਤੇ ਚਾਰਾਜੋਈ ਕਰ ਰਹੀ ਆ, ਲੇਕਿਨ ਅਸੀਂ ਮੰਗ ਕਰਦੇ ਹਾਂ ਆਪਣੇ ਵੱਲੋਂ ਕਿ ਉਸ ਬੱਚੀ ਨੂੰ ਮੈਂ ਉਹਦਾ ਇਮਤਿਹਾਨ ਦੁਬਾਰਾ ਲਿਆ ਜਾਵੇ ਔਰ ਉਹਦੇ ਨਾਲ ਇਮਤਿਹਾਨ ਲੈਂਦੇ ਸਮੇਂ ਉਹਨੂੰ ਕੋਈ ਜੋ ਲੋੜੀਂਦੀ ਛੋਟ ਹੈ ਇਮਤਿਹਾਨ ਦੇ ਵਿੱਚ, ਉਹ ਜ਼ਰੂਰ ਦਿੱਤੀ ਜਾਵੇ, ਤਾਂ ਕਿ ਉਹਨੂੰ ਕਿਸੇ ਕਿਸਮ ਦਾ ਇਮਤਿਹਾਨ ਦੇ ਪੱਧਰ ਦੇ ਉੱਤੇ ਕੋਈ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਇਹ ਸਾਡੀ ਬੇਨਤੀ ਆ ਯੂਨੀਵਰਸਿਟੀ ਅੱਗੇ ਵੀ ਔਰ ਉੱਥੇ ਦੇ ਮੁੱਖ ਮੰਤਰੀ ਸ਼੍ਰੀ ਭਜਨ ਲਾਲ ਸ਼ਰਮਾ ਅੱਗੇ ਵੀ ਇਹ ਬੇਨਤੀ ਆ ਕਿ ਉਹ ਇਸ ਗੱਲ ਦਾ ਖਿਆਲ ਰੱਖਣ ਕਿ ਉਸ ਬੱਚੀ ਗੁਰਪ੍ਰੀਤ ਦਾ ਕੋਈ ਐਜੂਕੇਸ਼ਨ ਦੇ ਤੌਰ ਦੇ ਉੱਤੇ ਕਿਸੇ ਕਿਸਮ ਦਾ ਨੁਕਸਾਨ ਜਿਹੜਾ ਉਹ ਨਾ ਹੋਵੇ। ਦੂਸਰੀ ਖਬਰ ਜਿਹੜੀ ਆ, ਤੁਸੀਂ ਸਾਰਿਆਂ ਨੇ ਸੁਣੀ ਆ ਕਿ ਜਲੰਧਰ ਦੇ ਵਿੱਚ ਇੱਕ ਇੱਕ ਦਿਨ ਇੱਕ ਦੋ ਦਿਨ ਪਹਿਲਾਂ ਇੱਕ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਬਾਬੂ ਲਾਭ ਸਿੰਘ ਦੇ ਨਾਂ ਦੇ ਉੱਤੇ, ਸ਼ਹੀਦ ਬਾਬੂ ਲਾਭ ਸਿੰਘ ਦੇ ਨਾਂ ਦੇ ਉੱਤੇ ਬਣਾਇਆ ਗਿਆ ਸੀ, ਉਹਦੇ ਵਿੱਚ ਤਿੰਨ ਮਰੀਜ਼ਾਂ ਦੀ ਜਿਹੜੀ ਮੌਤ ਹੈ ਉਹ ਆਕਸੀਜਨ ਬੰਦ ਹੋਣ ਕਰਕੇ ਉਹ ਹੋ ਗਈ ਸੀ। ਲੇਕਿਨ ਇਹਦੇ ਬਾਰੇ ਉਹ ਪਹਿਲਾਂ ਤਾਂ ਪਤਾ ਨਹੀਂ ਲੱਗ ਸਕਿਆ ਕਿ ਇਹ ਮੌਤ ਕਿਉਂ ਹੋਈ, ਕਿਉਂ ਆਕਸੀਜਨ ਬੰਦ ਹੋਈ। ਲੇਕਿਨ ਜਿਉਂ-ਜਿਉਂ ਸਮਾਂ ਬੀਤਿਆ ਜਾ ਰਿਹਾ ਆ ਤਾਂ ਇਹ ਗੱਲ ਸਾਹਮਣੇ ਆ ਰਹੀ ਆ ਕਿ ਉਹ ਜਿਹੜੀ ਮੌਤ ਤਿੰਨਾਂ ਮਰੀਜ਼ਾਂ ਦੀ ਹੋਈ ਆ, ਉਹ ਆਕਸੀਜਨ ਨਾ ਮਿਲਣ ਕਰਕੇ ਹੋਈ ਹੈ। ਆਕਸੀਜਨ ਨਾ ਮਿਲਣ ਦਾ ਵੀ ਕਾਰਨ ਜਿਹੜਾ ਸਾਹਮਣੇ ਆਇਆ ਆ, ਉਹਦੇ ਵਿੱਚ ਕਿਹਾ ਗਿਆ ਆ ਕਿ ਆਕਸੀਜਨ ਜਿਹੜਾ ਪਲਾਂਟ ਉੱਥੇ ਲੱਗਾ ਹੋਇਆ ਆ, ਉਹ ਛੋਟਾ ਆ ਜਾਂ ਵੱਡਾ ਆ, ਸਾਨੂੰ ਤਾਂ ਇਹ ਇਸ ਗੱਲ ਦਾ ਪਤਾ ਨਹੀਂ, ਲੇਕਿਨ ਉਸ ਪਲਾਂਟ ਨੂੰ ਵੀ ਦਰਜਾ ਚਾਰ ਦਾ ਮੁਲਾਜ਼ਮ ਜਿਹੜਾ ਆ, ਜਿਹਨੂੰ ਕਿਸੇ ਵੀ ਕਿਸਮ ਦੀ ਕੋਈ ਟ੍ਰੇਨਿੰਗ ਨਹੀਂ ਸੀ, ਉਹ ਪਲਾਂਟ ਉਹ ਦਰਜਾ ਚਾਰ ਦਾ ਮੁਲਾਜ਼ਮ ਚਲਾ ਰਿਹਾ ਸੀ। ਹੁਣ ਦੱਸੋ ਭਾਈ, ਜਿਹੜੇ ਬੰਦੇ ਨੂੰ ਕੋਈ ਪਲਾਂਟ, ਆਕਸੀਜਨ ਦਾ ਪਲਾਂਟ ਚਲਾਉਣ ਦੀ ਕੋਈ ਟ੍ਰੇਨਿੰਗ ਨਹੀਂ, ਉਹ ਕਿਸ ਤਰ੍ਹਾਂ ਇਹੋ ਜਿਹੇ ਪਲਾਂਟ ਨੂੰ ਚਲਾ ਕੇ ਮਰੀਜ਼ਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਚਾਉਣ ਲਈ ਆਪਣਾ ਉਪਰਾਲਾ ਕਰ ਸਕਦਾ ਹੈ?
ਉਹ ਕੇਵਲ ਤੇ ਕੇਵਲ ਇੱਕ ਆਪਣੀ ਖਾਨਾ ਪੂਰਤੀ ਕਰਨ ਲਈ ਆਪਣੀ ਹਾਜ਼ਰੀ ਉੱਥੇ ਲਾ ਸਕਦਾ ਆ। ਲੇਕਿਨ ਜੇਕਰ ਆਪਾਂ ਤਕਨੀਕੀ ਤੌਰ ਦੇ ਉੱਤੇ ਦੇਖੀਏ ਤਾਂ ਉਹਨੂੰ ਇਹੋ ਜਿਹੀ ਟ੍ਰੇਨਿੰਗ ਮੁਹੱਈਆ ਨਹੀਂ ਕੀਤੀ ਗਈ ਜਿਹਦੇ ਨਾਲ ਉਹ ਸਹੀ ਤਰੀਕੇ ਦੇ ਨਾਲ ਆਪਣਾ ਆਕਸੀਜਨ ਦਾ ਜਿਹੜਾ ਪਲਾਂਟ ਹੈ ਉਹ ਚਲਾ ਸਕੇ। ਇਹੋ ਹੀ ਕਾਰਨ ਹੈ ਕਿ ਉਹ ਤਿੰਨ ਮਰੀਜ਼ਾਂ ਨੂੰ ਮੌਤ ਦੇ ਘਾਟ ਉਤਰਨਾ ਪਿਆ, ਉਹਨਾਂ ਨੂੰ ਮੌਤ ਦਾ ਸਾਹਮਣਾ ਕਰਨਾ ਪਿਆ। ਔਰ ਇਸ ਕੰਮ ਦੇ ਲਈ ਤਿੰਨਾਂ ਮਰੀਜ਼ਾਂ ਦੀ ਮੌਤ ਦਾ ਜਿਹੜਾ ਕਾਰਨ ਬਣਿਆ, ਉਹਦੇ ਲਈ ਕਿਹੜੇ-ਕਿਹੜੇ ਅਧਿਕਾਰੀ ਜ਼ਿੰਮੇਵਾਰ ਹੈ, ਇਹਦੇ ਲਈ ਤਾਂ ਪੰਜਾਬ ਸਰਕਾਰ ਇਹਦੇ ਬਾਰੇ ਕੋਈ ਜਾਂਚ ਪੜਤਾਲ ਕਰਦੀ ਹੋਵੇਗੀ। ਲੇਕਿਨ ਇਹ ਬੜੀ ਯਾਰ ਹਮਾਕਤ ਵਾਲੀ ਗੱਲ ਹੈ ਕਿ ਸਾਡੇ ਗੌਰਮੈਂਟ ਦੇ ਡਿਪਾਰਟਮੈਂਟ ਇੰਨੇ ਲਾਪਰਵਾਹ ਹੋ ਚੁੱਕੇ ਆ ਕਿ ਉਹਨਾਂ ਨੂੰ ਕਿਸੇ ਮਰੀਜ਼ ਦੀ ਜ਼ਿੰਦਗੀ ਵੀ ਇੱਕ ਆਮ ਕੋਈ ਜ਼ਿੰਦਗੀ ਵੀ ਇੱਕ ਪਸ਼ੂਆਂ ਵਰਗੀ ਦਿਖਾਈ ਦੇ ਰਹੀ ਆ, ਜਿਹਦੇ ਲਈ ਕਦੇ ਵੀ ਉਹ ਮਜ਼ਦੂਰ ਦੀ ਮਰੀਜ਼ ਦੀ ਜਿਹੜੀ ਜ਼ਿੰਦਗੀ ਆ ਉਹ ਸਹੀ ਤਰੀਕੇ ਦੇ ਨਾਲ ਉਸ ਜ਼ਿੰਦਗੀ ਨੂੰ ਬਚਾਉਣ ਦੇ ਲਈ ਕਦੇ ਵੀ ਉਹ ਯਤਨ ਜਿਹੜਾ ਉਹ ਨਹੀਂ ਕਰਦੇ। ਉਹ ਇਹੋ ਹੀ ਹਾਲ ਦੂਸਰੇ ਹਸਪਤਾਲਾਂ ਦਾ ਵੀ ਹੈ। ਜੇਕਰ ਤੁਸੀਂ ਕਿਸੇ ਹਸਪਤਾਲ ਵਿੱਚ ਜਾਣ ਦਾ ਯਤਨ ਕਰੋ, ਤੁਸੀਂ ਉੱਥੇ ਕੂੜੇ ਦੇ ਢੇਰ, ਆਸ ਪਾਸ ਗੰਦਗੀ ਇੰਨੀ ਫੈਲੀ ਹੋਈ ਹੁੰਦੀ ਹੈ ਕਿ ਹਰ ਵਕਤ ਤੁਹਾਨੂੰ ਉੱਥੇ ਬਿਮਾਰੀਆਂ ਦੇ ਫੈਲ ਜਾਣ ਦਾ ਜਿਹੜਾ ਡਰ ਹੈ ਉਹ ਉਹ ਲੱਗਿਆ ਰਹਿੰਦਾ ਆ। ਕਿਸੇ ਵੀ ਟਾਈਮ ਕਿਸੇ ਵੀ ਹਸਪਤਾਲ ਦੇ ਵਿੱਚ ਕਿਸੇ ਵੀ ਕਿਸਮ ਦੀ ਬਿਮਾਰੀ ਜਿਹੜੀ ਆ ਉਹ ਫੈਲ ਸਕਦੀ ਆ। ਉਹ ਬਿਮਾਰੀ ਜਿਹੜੀ ਆ ਉਹ ਸੰਜੀਦਾ ਵੀ ਹੋ ਸਕਦੀ ਆ, ਉਹ ਆਮ ਜਿਹੜੀ ਰੂਟੀਨ ਦੀ ਬਿਮਾਰੀ ਆ, ਸੀਜ਼ਨਲ ਬਿਮਾਰੀ ਆ, ਉਹ ਵੀ ਹੋ ਸਕਦੀ ਆ। ਲੇਕਿਨ ਜੇਕਰ ਸੀਰੀਅਸ ਕਿਸਮ ਦੀ ਬਿਮਾਰੀ ਉੱਥੇ ਫੈਲ ਜਾਵੇ ਤਾਂ ਉਹਦੇ ਉੱਤੇ ਕਾਬੂ ਪਾ ਸਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਉਹਦੇ ਲਈ ਬਹੁਤ ਜ਼ਿਆਦਾ ਤਰੱਦਦ ਜਿਹੜਾ ਉਹ ਕਰਨਾ ਪੈਂਦਾ ਆ। ਕਿਉਂ ਨਾ ਹੋਵੇ ਉਸ ਹਸਪਤਾਲ ਦੀ ਜਿਹੜੀ ਸਾਫ਼ ਸਫਾਈ ਆ, ਉਹਨੂੰ ਸਾਫ਼ ਸੁਥਰਾ ਰੱਖਣ ਦੇ ਲਈ ਪੂਰੇ ਤੌਰ ਦੇ ਉੱਤੇ ਯਤਨ ਕੀਤੇ ਜਾਣ ਤਾਂ ਕਿ ਅਜਿਹਾ ਮੌਕਾ ਮਿਲ ਜਾਣ ਦੇ ਕੋਈ ਆਸਾਰ ਹੀ ਨਾ ਬਣ ਸਕਣ, ਜਿੱਥੇ ਸਫਾਈ ਨਾ ਹੋ ਸਕਣ ਕਾਰਨ ਉੱਥੇ ਬਿਮਾਰੀਆਂ ਦੇ ਪੈਦਾ ਹੋ ਜਾਣ ਦਾ ਖਦਸ਼ਾ ਜਿਹੜਾ ਉਹ ਹਮੇਸ਼ਾ ਬਣਿਆ ਰਵੇ। ਸੋ ਇਹ ਗੱਲ ਜਿਹੜੀ ਆ, ਇਹ ਜਿਹੜੇ ਮਰੀਜ਼ਾਂ ਦੀ ਮੌਤ ਹੋਈ ਆ ਉਹਨਾਂ ਦਾ ਕਾਰਨ ਭਾਵੇਂ ਅਸੀਂ ਗੈਸ ਪਲਾਂਟ ਦੇ ਬੰਦ ਹੋਣ ਦੀ ਗੱਲ ਕਰ ਰਹੇ ਹਾਂ, ਪਰ ਉਹ ਜਿਹੜਾ ਪਲਾਂਟ ਹੈ ਉਹ ਇੱਕ ਦਰਜਾ ਚਾਰ ਮੁਲਾਜ਼ਮ ਵੱਲੋਂ ਚਲਾਇਆ ਜਾ ਰਿਹਾ ਸੀ, ਜਿਹਦੀ ਕੋਈ ਵੀ ਆਪਣੀ ਟ੍ਰੇਨਿੰਗ ਨਹੀਂ ਸੀ, ਔਰ ਉਹ ਟ੍ਰੇਨਿੰਗ ਨਾ ਹੋਣ ਕਰਕੇ ਉਹ ਜਿਹੜੇ ਤਿੰਨ ਮਰੀਜ਼ ਸੀ ਉਹ ਉੱਥੇ ਮਾਰੇ ਗਏ ਸਨ। ਹੁਣ ਇੱਕ ਸਮੱਸਿਆ ਜਿਹੜੀ ਆ ਵਿਦੇਸ਼ਾਂ ਵਿੱਚ ਰਹਿਣ ਵਾਲੇ ਪੰਜਾਬੀਆਂ ਨੂੰ ਪੇਸ਼ ਆ ਰਹੀ ਆ। ਭਾਵੇਂ ਅਸੀਂ ਦੇਸ਼ ਦੇ ਐਕਸਟਰਨਲ ਅਫੇਅਰ ਮਿਨਿਸਟਰ ਔਰ ਹੋਮ ਮਿਨਿਸਟਰ ਸਾਹਿਬ ਨੂੰ ਚਿੱਠੀਆਂ ਲਿਖੀਆਂ ਹੈ ਇਹਦੇ ਬਾਰੇ, ਲੇਕਿਨ ਅੱਜ ਦੇ ਸ਼ੋਅ ਵਿੱਚ ਵੀ ਅਸੀਂ ਇਸ ਗੱਲ ਦਾ ਜ਼ਿਕਰ ਕਰਨਾ ਜ਼ਰੂਰੀ ਸਮਝਦੇ ਹਾਂ। ਮੈਨੂੰ ਬਹੁਤ ਸਾਰੇ ਥਾਵਾਂ ਤੋਂ ਜਦੋਂ ਕਿਤੇ ਕਿਸੇ ਨੂੰ ਮੁਸੀਬਤ ਪੈਂਦੀ ਆ ਤਾਂ ਉਹ ਫੋਨਾਂ ਰਾਹੀਂ ਮੈਨੂੰ ਆਪੋ ਆਪਣੀ ਮੁਸੀਬਤ ਦਾ ਜਿਹੜਾ ਉਹ ਜ਼ਿਕਰ ਕਰਦੇ ਆ। ਉਹ ਮੁਸੀਬਤ ਕੀ ਹੁੰਦੀ ਆ ਕਿ ਕਿਸੇ ਨਾ ਕਿਸੇ ਪਰਿਵਾਰ ਦਾ ਨਜ਼ਦੀਕੀ ਯਾਰ ਦੋਸਤ, ਸੱਜਣ ਮਿੱਤਰ, ਕੋਈ ਔਰਤ ਹੋਵੇ, ਕੋਈ ਮਰਦ ਹੋਵੇ, ਜਦ ਉਹ ਇੱਥੇ ਆਪਣੀ ਉਮਰ ਪੂਰੀ ਕਰਕੇ ਸਵਰਗਵਾਸ ਹੁੰਦੇ ਆ ਤੇ ਕਈਆਂ ਨੇ ਆਪੋ ਆਪਣੇ ਪਰਿਵਾਰਾਂ ਵਿੱਚ ਕਿਹਾ ਹੁੰਦਾ ਆ ਵੀ ਭਾਈ ਜਦ ਵੀ ਉਹ ਆਪਣੇ ਪ੍ਰਾਣ ਤਿਆਗਣ ਇੱਥੇ ਤਾਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹਨੂੰ ਉਹਨਾਂ ਦੇ ਪਿੰਡ ਪੰਜਾਬ ਵਿੱਚ ਪਹੁੰਚਾਈ ਜਾਵੇ। ਹੁਣ ਜਿਹੜਾ ਮ੍ਰਿਤਕ ਦੇਹ ਦਾ ਪੰਜਾਬ ਪਹੁੰਚਾਉਣਾ ਇਹ ਇੱਕ ਕੋਈ ਆਸਾਨ ਕੰਮ ਨਹੀਂ। ਇਹਦੇ ਵਿੱਚ ਮ੍ਰਿਤਕ ਦੇਹ ਨੂੰ ਪੰਜਾਬ ਪਹੁੰਚਾਉਣ ਲਈ ਬਹੁਤ ਸਾਰੇ ਤਰੱਦਦ ਕਰਨ ਦੀ ਲੋੜ ਹੈ। ਜਿੱਥੇ ਬਹੁਤ ਸਾਰਾ ਖਰਚਾ ਆਉਂਦਾ ਇਸ ਕੰਮ ਲਈ, ਉੱਥੇ ਇਹਦੇ ਵਿੱਚ ਐਮਬੈਸੀ ਜਿਹੜੀ ਨੇੜੇ ਪੈਂਦੀ ਆ, ਇੰਡੀਅਨ ਐਮਬੈਸੀ, ਉਹਨਾਂ ਕੋਲੋਂ ਕਾਗਜ਼ ਬਣਾਉਣ ਦੇ ਲਈ ਵੀ ਜਿੱਥੇ ਖਰਚੇ ਦੀ ਲੋੜ ਆ, ਉੱਥੇ ਬਹੁਤ ਸਾਰੀਆਂ ਜਿਹੜੀਆਂ ਕਾਗਜ਼ ਪੱਤਰ ਪੂਰੇ ਕਰਨ ਦੀ ਵੀ ਲੋੜ ਹੈ, ਜਿਹਦੇ ਲਈ ਸਮਾਂ ਲੱਗ ਸਕਦਾ ਹੈ। ਕਈ ਵਾਰ ਐਮਬੈਸੀ ਦੇ ਜਿਹੜੇ ਮੁਲਾਜ਼ਮ ਹੁੰਦੇ ਆ ਉਹ ਬਹੁਤ ਚੰਗੇ ਤੇ ਸ਼ਰੀਫ ਹੁੰਦੇ ਆ, ਉਹ ਕਿਸੇ ਦੇ ਦਿਲ ਦੀ ਪੀੜਾ ਜਿਹੜੀ ਆ ਉਹਨੂੰ ਚੰਗੀ ਤਰ੍ਹਾਂ ਸਮਝਦੇ ਆ, ਉਹ ਪੀੜਤ ਪਰਿਵਾਰ ਨੂੰ ਇਸ ਦੁੱਖ ਦੇ ਵਿੱਚ ਦੇਖਦਿਆਂ ਕੋਈ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਹੁੰਦੇ। ਸੋ ਕੋਸ਼ਿਸ਼ ਕਰਦੇ ਆ ਕਿ ਜਲਦੀ ਤੋਂ ਜਲਦੀ ਉਸ ਪੀੜਤ ਪਰਿਵਾਰ ਨੂੰ ਕਾਗਜ਼ ਤਿਆਰ ਕਰਕੇ ਦੇਣ। ਲੇਕਿਨ ਕਈ ਜਗ੍ਹਾ ਇਹ ਵੀ ਦੇਖਿਆ ਗਿਆ ਆ, ਕਿਉਂਕਿ ਲੋਕਾਂ ਨੇ ਕਾਫੀ ਸ਼ਿਕਾਇਤਾਂ ਕੀਤੀਆਂ ਇਸ ਮਾਮਲੇ ਵਿੱਚ, ਪਿਛਲੇ ਚਾਰ ਪੰਜ ਮਹੀਨੇ ਤੋਂ ਮੈਨੂੰ ਕਾਫੀ ਸ਼ਿਕਾਇਤਾਂ ਆਈਆਂ, ਕੋਈ ਇੰਗਲੈਂਡ ਤੋਂ ਆਈ ਆ, ਕੋਈ ਇੱਧਰੋਂ ਉੱਧਰੋਂ ਆਈ ਆ।
ਤੇ ਉਹ ਕਈ ਜਗ੍ਹਾ ਤੇ ਜਿਹੜੀਆਂ ਅੰਬੈਸੀਆਂ ਦੇ ਜਿਹੜੇ ਆਫੀਸਰ ਹੁੰਦੇ ਆ ਜਾਂ ਕੰਸਰਨ ਡੀਲਿੰਗ ਹੈਡ ਹੁੰਦੇ ਆ, ਉਹਨਾਂ ਦਾ ਰਵੱਈਆ ਆਮ ਤੌਰ ਦੇ ਉੱਤੇ ਪੀੜਤ ਪਰਿਵਾਰਾਂ ਨਾਲ ਬਹੁਤ ਵਧੀਆ ਨਹੀਂ ਹੁੰਦਾ। ਤਾਂ ਉੱਥੇ ਇਹੋ ਜਿਹੇ ਕੇਸ ਦੇ ਵਿੱਚ ਜਿਹੜੇ ਪੀੜਤ ਪਰਿਵਾਰ ਹੈ, ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਜਿੱਥੇ ਉਹਨਾਂ ਦੀ ਪੈਸੇ ਬਰਬਾਦੀ ਪੈਸੇ ਦੀ ਬਰਬਾਦੀ ਹੁੰਦੀ ਆ, ਉੱਥੇ ਉਹਨਾਂ ਦਾ ਵਕਤ ਦਾ ਵੀ ਬਰਬਾਦ ਹੋਣਾ ਨਿਯਤ ਹੁੰਦਾ ਆ। ਉਹ ਆਪੋ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਹਰ ਰੋਜ਼ ਨੇੜੇ ਦੀ ਅੰਬੈਸੀ ਵਿੱਚ ਜਾ ਕੇ ਚੱਕਰ ਲਾਉਂਦੇ ਆ, ਲੇਕਿਨ ਇਹ ਕਾਗਜ਼ ਪੱਤਰ ਤਿਆਰ ਕਰਨ ਲਈ ਘੱਟੋ ਘੱਟ ਜਿਹੜਾ ਮੇਰਾ ਤਜਰਬਾ ਆ, ਉਹ ਇੱਕ ਹਫ਼ਤੇ ਦਾ ਸਮਾਂ ਜਿਹੜਾ ਲੱਗ ਜਾਂਦਾ ਹੈ, ਕਿਉਂਕਿ ਅਸੀਂ ਵੀ ਇੱਕ ਕਾਫੀ ਸਮਾਂ ਪਹਿਲਾਂ ਇੱਕ ਡੈਡ ਬੋਡੀ ਭੇਜੀ ਸੀ ਔਰ ਇਸ ਕਰਕੇ ਮੈਨੂੰ ਇਸ ਗੱਲ ਦੀ ਜਾਣਕਾਰੀ ਆ ਕਿ ਇਹ ਜਿਹੜਾ ਡੈੱਡ ਬੋਡੀ ਪੰਜਾਬ ਭੇਜਣ ਵਾਲਾ ਕੰਮ ਹੈ, ਇਹ ਬੜਾ ਇੱਕ ਟਾਈਮ ਕੰਜ਼ਿਊਮਿੰਗ ਜੌਬ ਹੈ ਤੇ ਇਹਦੇ ਲਈ ਜਿੱਥੇ ਪੈਸੇ ਦੀ ਬਹੁਤ ਲੋੜ ਹੈ, ਉੱਥੇ ਟਾਈਮ ਦੀ ਵੀ ਬਹੁਤ ਜ਼ਿਆਦਾ ਲੋੜ ਹੈ। ਸੋ ਸਾਨੂੰ ਉਮੀਦ ਹੈ, ਅਸੀਂ ਸਾਰੀਆਂ ਅੰਬੈਸੀ ਔਰ ਉਹਨਾਂ ਦੇ ਸਟਾਫ ਮੈਂਬਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਇਹੋ ਜਿਹਾ ਕੋਈ ਕੇਸ ਉਹਨਾਂ ਦੇ ਨੋਟਿਸ ਵਿੱਚ ਆਵੇ ਤਾਂ ਘੱਟੋ ਘੱਟ ਉਹ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਜ਼ਰੂਰ ਪ੍ਰਗਟ ਕਰਨ ਔਰ ਹਮਦਰਦੀ ਪ੍ਰਗਟ ਕਰਦੇ ਹੋਏ ਉਹਨਾਂ ਨੂੰ ਉਹਨਾਂ ਨੂੰ ਜਿਹੜੀਆਂ ਵੀ ਸਰਵਿਸ ਚਾਹੀਦੀਆਂ ਹਨ ਅੰਬੈਸੀ ਕੋਲੋਂ, ਉਹਨਾਂ ਨੂੰ ਜਲਦੀ ਤੋਂ ਜਲਦੀ ਮੁਹੱਈਆ ਕਰਵਾ ਕੇ ਉਹਨਾਂ ਦੇ ਸਹਾਇਤਾ ਕਰਨ ਜਿੰਨੀ ਵੀ ਉਹ ਕਰ ਸਕਦੇ ਆ। ਸੋ ਇਹ ਗੱਲ ਜਿਹੜੀ ਆ, ਉਹ ਅਗਰ ਸਹਾਇਤਾ ਕਰਨਗੇ ਤਾਂ ਉਹ ਜਿਹੜਾ ਪੀੜਤ ਪਰਿਵਾਰ ਹੈ, ਉਹਨਾਂ ਨੂੰ ਜਿਹੜਾ ਦੁੱਖ ਪੇਸ਼ ਆ ਰਿਹਾ ਆ, ਉਸ ਦੁੱਖ ਦੇ ਵਿੱਚ ਥੋੜਾ ਬਹੁਤ ਉਹਨਾਂ ਨੂੰ ਰਿਲੀਫ ਜਿਹੜੀ ਆ ਉਹ ਜ਼ਰੂਰ ਮਿਲ ਸਕੇਗੀ। ਅਗਲੀ ਗੱਲ ਜਿਹੜੀ ਆ, ਲੋਕ ਸਭਾ ਦੇ ਵਿੱਚ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਨੇ ਕਾਫੀ ਬਹਿਸ ਕੀਤੀ, ਬਹੁਤ ਸਾਰੇ ਮੁੱਦਿਆਂ ਦੇ ਉੱਤੇ ਬਹਿਸ ਕੀਤੀ ਔਰ ਖਾਸ ਤੌਰ ਦੇ ਉੱਤੇ ਆਪਰੇਸ਼ਨ ਸਿੰਦੂਰ ਦੇ ਉੱਤੇ ਕਾਫੀ ਵਿਚਾਰ ਵਟਾਂਦਰਾ ਹੋਇਆ। ਆਪੋਜੀਸ਼ਨ ਪਾਰਟੀ ਨੇ ਰੂਲਿੰਗ ਪਾਰਟੀ ਦੇ ਉੱਤੇ ਕਈ ਕਿਸਮ ਦੇ ਦੋਸ਼ ਲਗਾਏ ਔਰ ਸਭ ਤੋਂ ਵੱਡਾ ਦੋਸ਼ ਇਹ ਸੀ ਕਿ ਜਿਹੜਾ ਪਾਕਿਸਤਾਨ ਔਰ ਹਿੰਦੁਸਤਾਨ ਦਰਮਿਆਨ ਯੁੱਧ ਸੀ, ਉਹਨੂੰ ਰੋਕਣ ਦੇ ਲਈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੀ ਇੱਕ ਵਿਸ਼ੇਸ਼ ਭੂਮਿਕਾ ਨਿਭਾਈ। ਉਹ ਯੁੱਧ ਜਿਹੜਾ ਰੋਕਿਆ ਗਿਆ, ਉਹ ਕੇਵਲ ਤੇ ਕੇਵਲ ਟਰੰਪ ਸਾਹਿਬ ਦੇ ਕਹਿਣ ਦੇ ਉੱਤੇ ਹੀ ਰੋਕਿਆ ਗਿਆ। ਸੋ ਆਪੋਜੀਸ਼ਨ ਪਾਰਟੀਆਂ ਇਹ ਸਪਸ਼ਟੀਕਰਨ ਮੰਗਦੀਆਂ ਰਹੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲੋਂ, ਕਿਉਂਕਿ ਟਰੰਪ ਸਾਹਿਬ ਇਹ ਬਹੁਤ ਵਾਰ ਕਹਿ ਚੁੱਕ ਆਪ ਹੀ ਖੁਦ ਕਹਿ ਚੁੱਕੇ ਸਨ ਕਿ ਉਹਨਾਂ ਨੇ ਹਿੰਦੁਸਤਾਨ ਔਰ ਭਾਰਤ ਦਰਮਿਆਨ ਜਿਹੜਾ ਯੁੱਧ ਸੀ, ਔਰ ਉਹਨਾਂ ਨੂੰ ਇਸ ਗੱਲ ਦਾ ਡਰ ਸੀ ਕਿ ਇਹ ਦੋਹਾਂ ਦੇਸ਼ਾਂ ਕੋਲ ਨਿਊਕਲੀਅਰ ਬੰਬ ਹੈ, ਇਹ ਕਿਤੇ ਯੁੱਧ ਜਿਹੜਾ ਆ ਇਹ ਨਿਊਕਲੀਅਰ ਬੰਬਾਂ ਦੇ ਨਾਲ ਜ਼ਿਆਦਾ ਨੁਕਸਾਨ ਨਾ ਕਰ ਦੇਵੇ। ਇਸੇ ਕਰਕੇ ਉਹਨਾਂ ਨੇ ਦੋਵਾਂ ਦੇਸ਼ਾਂ ਵਿਚਕਾਰ ਵਿਚੋਲਗੀ ਕੀਤੀ ਸੀ ਔਰ ਇਸ ਯੁੱਧ ਨੂੰ ਰੁਕਵਾਇਆ ਸੀ। ਔਰ ਉਹਨਾਂ ਦੇ ਕਹਿਣ ਅਨੁਸਾਰ ਜਾਂ ਆਪੋਜੀਸ਼ਨ ਦੇ ਮੰਨਣ ਅਨੁਸਾਰ ਉਹਨਾਂ ਨੇ ਸੋਲਾਂ ਸਤਾਰਾਂ ਵਾਰ ਇਸ ਗੱਲ ਨੂੰ ਦੁਹਰਾਇਆ। ਲੇਕਿਨ ਜਿਹੜਾ ਪਾਰਲੀਮੈਂਟ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਨੇ ਗੱਲ ਕਹੀ ਆ, ਉਹਨਾਂ ਨੇ ਇਸ ਗੱਲ ਨੂੰ ਸਵੀਕਾਰਿਆ ਆ ਕਿ ਕਿਸੇ ਵੀ ਦੁਨੀਆ ਦੀ ਤਾਕਤ ਨੇ ਉਹਨਾਂ ਦਰਮਿਆਨ ਜਾਂ ਪਾਕਿਸ ਹਿੰਦੁਸਤਾਨ ਦਰਮਿਆਨ ਜਾਂ ਪਾਕਿਸਤਾਨ ਦਰਮਿਆਨ ਚੱਲ ਰਹੀ ਜੰਗ ਨੂੰ ਰੋਕਣ ਦੇ ਲਈ ਕਿਸੇ ਵੀ ਦੇਸ਼ ਦੇ ਲੀਡਰ ਨੇ ਕਿਸੇ ਵੀ ਕਿਸਮ ਦੀ ਵਿਚੋਲਗੀ ਜਿਹੜੀ ਆ ਉਹ ਨਹੀਂ ਕੀਤੀ। ਹੁਣ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਕਿਹੜੀਆਂ ਗੱਲਾਂ ਸਹੀ ਆ, ਕਿਹੜੀਆਂ ਗੱਲਾਂ ਨਹੀਂ ਸਹੀ, ਉਹ ਤਾਂ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਮੌਜੂਦ ਆਪੋਜੀਸ਼ਨ ਪਾਰਟੀ ਦੇ ਲੀਡਰ ਤੇ ਸੱਤਾਧਾਰੀ ਪਾਰਟੀ ਦੇ ਲੀਡਰ ਆਪੋ ਵਿੱਚ ਹੀ ਫੈਸਲਾ ਕਰਨਗੇ। ਹਾਲ ਦੀ ਘੜੀ ਮੋਦੀ ਸਾਹਿਬ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਆ ਕਿ ਹਿੰਦੁਸਤਾਨ ਔਰ ਪਾਕਿਸਤਾਨ ਦੇ ਦਰਮਿਆਨ ਚੱਲ ਰਹੀ ਜੰਗ ਦੇ ਵਿੱਚ ਉਹ ਉਹਨੂੰ ਰੋਕਣ ਦੇ ਲਈ ਕਿਸੇ ਵੀ ਦੁਨੀਆ ਦੇ ਦੇਸ਼ ਦੀ ਕੋਈ ਦਖਲ ਅੰਦਾਜ਼ੀ ਜਿਹੜੀ ਆ ਉਹ ਨਹੀਂ ਸੀ। ਹੁਣ ਅੱਗੇ ਚੱਲੀਏ ਆਪਾਂ, ਪੰਜਾਬ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਹੋ ਰਹੀ ਆ ਔਰ ਪੰਜਾਬ ਦਾ ਕਿਸਾਨ ਸੜਕਾਂ ਤੇ ਉਤਰਿਆ ਹੋਇਆ ਆ, ਉਹਦੇ ਲਈ ਹਰ ਰੋਜ਼ ਵੱਖ-ਵੱਖ ਕਹਾਣੀਆਂ ਸੁਣਨ ਨੂੰ, ਦੇਖਣ ਨੂੰ ਮਿਲ ਰਹੀਆਂ ਆ। ਔਰ ਇਸ ਪੰਜਾਬ ਸਰਕਾਰ ਦੀ ਇਸ ਸਕੀਮ ਦੇ ਨਾਲ ਪੰਜਾਬ ਦਾ ਹਰ ਇੱਕ ਕਿਸਾਨ ਜਿਹੜਾ ਦੁਖੀ ਜਾਪਦਾ ਹੈ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿਹਦੇ ਵਿੱਚ ਇੱਕ ਚਾਲੀ ਕਿੱਲਿਆਂ ਦਾ ਮਾਲਕ ਕਿਸਾਨ ਬੋਲ ਰਿਹਾ ਸੀ ਔਰ ਉਹ ਕਹਿ ਰਿਹਾ ਸੀ ਕਿ ਉਹਨਾਂ ਦੇ ਕੋਲ ਚਾਲੀ ਕਿੱਲੇ ਜ਼ਮੀਨ ਹੈ ਟੋਟਲ, ਔਰ ਕਿਸੇ ਸਮੇਂ ਦੇ ਉੱਤੇ ਉਹ ਆਮ ਆਦਮੀ ਪਾਰਟੀ ਦਾ ਬਹੁਤ ਸੰਜੀਦਾ ਆਗੂ ਰਿਹਾ ਹੈ। ਔਰ ਉਹਦੇ ਕੋਲ ਜਿਹੜੇ ਬੰਦੇ ਖੜੇ ਸਨ ਜਦੋਂ ਉਹ ਬੋਲ ਰਿਹਾ ਸੀ, ਔਰ ਉਹਨੂੰ ਉਹ ਮਜ਼ਾਕ ਕਰ ਰਹੇ ਸਨ, ਔਰ ਉਹ ਦੱਸ ਰਿਹਾ ਸੀ ਕਿਸੇ ਟੀਵੀ ਚੈਨਲ ਦੇ ਪੱਤਰਕਾਰ ਨੂੰ ਕਿ ਉਹ ਜਿਹੜੇ ਚਾਲੀ ਕਿੱਲੇ ਉਹਦੇ ਕੋਲ ਆ, ਉਹ ਚਾਲੀ ਦੇ ਚਾਲੀ ਕਿੱਲੇ ਸਾਰੇ ਦੇ ਸਾਰੇ ਲੈਂਡ ਪੂਲਿੰਗ ਸਕੀਮ ਦੇ ਅਧੀਨ ਉਹ ਆ ਰਹੇ ਆ। ਹੁਣ ਦੱਸੋ, ਉਹ ਪੁੱਛ ਰਿਹਾ ਸੀ ਵੀ ਦੱਸੋ ਉਸਨੇ ਆਪਣੇ ਪਰਿਵਾਰ ਤੇ ਪਰਿਵਾਰ ਦੀ ਰੋਟੀ ਕਿੱਥੋਂ ਚਲਾਉਣੀ ਆ, ਜਾਂ ਆਪਣੇ ਪਰਿਵਾਰ ਦੇ ਜਿਹੜੇ ਕੰਮਕਾਰ ਆ ਉਹ ਕਿੱਥੋਂ ਚਲਾਉਣੇ ਆ। ਉਹ ਇਸ ਗੱਲ ਨੂੰ ਦਲੀਲ ਦੇ ਰਿਹਾ ਸੀ। ਔਰ ਕੁਝ ਜਿਹੜੇ ਪੰਜਾਬ ਦੇ ਕਿਸਾਨ ਹੈ ਉਹ ਇਹ ਗੱਲ ਵੀ ਦਲੀਲ ਦੇ ਰਹੇ ਆ ਕਿ ਬਹੁਤ ਸਮਾਂ ਪਹਿਲਾਂ, ਔਰ ਈਵਨ ਇੱਕ ਕਿਸਾਨ ਆਗੂ ਨੇ ਤਾਂ ਦੋ ਹਜ਼ਾਰ ਤੇਰਾਂ ਦੀਆਂ ਕਲੋਨੀਆਂ ਵੀ ਦਿਖਾਈਆਂ ਆ, ਜਿਹੜੀਆਂ ਕਿਸੇ ਸਮੇਂ ਦੇ ਉੱਤੇ ਪੰਜਾਬ ਸਰਕਾਰ ਨੇ ਇਹੋ ਜਿਹੀਆਂ ਲੈਂਡ ਪੂਲਿੰਗ ਵਰਗੀਆਂ ਸਕੀਮਾਂ ਦੇ ਤਹਿਤ ਜ਼ਿਮੀਂਦਾਰਾਂ ਕੋਲੋਂ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਸਨ, ਉਹ ਅਜੇ ਦੀਆਂ ਅਜੇ ਤਿਉਂ ਦੀਆਂ ਜਿਉਂ ਦੀਆਂ ਤਿਉਂ ਜ਼ਮੀਨਾਂ ਪਈਆਂ ਆ। ਉੱਥੇ ਇੱਕ ਇੱਕ ਦੋ ਦੋ ਘਰ ਜਿਹੜੇ ਆ ਉਹ ਬਣੇ ਹੋਏ ਆ, ਔਰ ਉਹਨਾਂ ਜ਼ਮੀਨਾਂ ਦਾ ਪੈਸਾ ਨਾ ਤਾਂ ਉਹਨਾਂ ਜ਼ਮੀਨਾਂ ਦੇ ਮਾਲਕਾਂ ਨੂੰ ਅਜੇ ਤੱਕ ਮਿਲ ਸਕਿਆ ਆ, ਔਰ ਨਾ ਹੀ ਉਹ ਜਿਹੜੀਆਂ ਜ਼ਮੀਨਾਂ ਆ ਉਹ ਆਬਾਦ ਹੋ ਚੁੱਕੀ ਹੋ ਹੋਈਆਂ ਹਨ। ਤਾਂ ਫਿਰ ਇਹੋ ਜਿਹੀ ਲੈਂਡ ਪੂਲਿੰਗ ਦਾ ਕੀ ਫਾਇਦਾ? ਦਰਅਸਲ 'ਚ ਜੇਕਰ ਇਸ ਮਾਮਲੇ ਦਾ ਹੀ ਸਟੱਡੀ ਕੀਤੀ ਜਾਵੇ ਤਾਂ ਇਹਦੇ ਪਿੱਛੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਇੱਕ ਬਹੁਤ ਵੱਡੀ ਜਿਹੜੀ ਸ਼ਾਤਰਾਨਾ ਕਾਰਵਾਈ ਆ ਉਹ ਦਿਖਾਈ ਦੇ ਰਹੀ ਹੈ। ਉਹ ਪੰਜਾਬੀਆਂ ਨੂੰ ਅਕਸਰ ਰੋਟੀ ਪਾਣੀ ਖਾਂਦਾ ਉਹ ਬਰਦਾਸ਼ਤ ਨਹੀਂ ਕਰ ਸਕਦਾ। ਪਤਾ ਨਹੀਂ ਉਹਨੂੰ ਕਿਹੜੀ ਜ਼ਮਾਨੇ ਦੀ ਦੁਸ਼ਮਣੀ ਆ ਪੰਜਾਬ ਦੇ ਲੋਕਾਂ ਕੋਲੋਂ। ਪੰਜਾਬ ਦੇ ਲੋਕਾਂ ਕੋਲੋਂ ਉਹ ਖਾਂਦਾ ਵੀ ਆ, ਪੰਜਾਬ ਦੇ ਲੋਕਾਂ ਦੇ ਪੈਸੇ ਉੱਪਰ ਐਸ਼ ਆਰਾਮ ਵੀ ਕਰਦਾ ਆ, ਪੰਜਾਬ ਦੇ ਖਜ਼ਾਨੇ ਨੂੰ ਉਹ ਕਈ ਵਾਰ ਵਰਤਦਾ ਵੀ ਆ ਆਪਣੇ ਸਵਾਰਥ ਲਈ, ਫਿਰ ਵੀ ਉਹ ਪੰਜਾਬੀਆਂ ਨੂੰ ਦੇਖ ਕੇ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਉਹ ਰੱਜਵੀਂ ਰੋਟੀ ਕਿਉਂ ਖਾ ਰਹੇ ਆ। ਉਹ ਦਿਨ ਰਾਤ ਇਹੋ ਜਿਹੀਆਂ ਸਕੀਮਾਂ ਘੜਦਾ ਰਹਿੰਦਾ ਆ ਜਿਹਦੇ ਨਾਲ ਪੰਜਾਬ ਦੇ ਲੋਕ ਬਰਬਾਦੀ ਵੱਲ ਦੇ ਹਿੱਸੇ ਵੱਲ ਵੱਧ ਸਕਣ। ਇਹ ਇਹ ਜਿਹੜਾ ਕੰਮ ਹੈ, ਇਹ ਵੀ ਉਹਦੀ ਸ਼ਰਾਰਤ ਦੇ ਹਿੱਸੇ ਵਜੋਂ ਸਾਹਮਣੇ ਆਇਆ ਹੈ। ਹੁਣ ਦੇਖਣਾ ਪੰਜਾਬੀਆਂ ਦਾ ਕੰਮ ਹੈ, ਪੰਜਾਬ ਸਰਕਾਰ ਦਾ ਕੰਮ ਹੈ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਵੀ ਘੱਟੋ ਘੱਟ ਪੰਜਾਬ ਸਰਕਾਰ ਪੰਜਾਬੀਆਂ ਦੇ ਸੁਭਾਅ ਤੋਂ ਜਾਣੂ ਆ। ਇਹ ਜਿਹੜੀ ਪੰਜਾਬ ਸਰਕਾਰ ਹੈ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਈ, ਇਹ ਇਸੇ ਪੰਜਾਬ ਦੇ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਹੈ। ਫਿਰ ਇਹ ਸਰਕਾਰ ਨੂੰ ਪੰਜਾਬੀਆਂ ਦੇ ਸਾਰੇ ਦੁੱਖ ਸੁੱਖ ਬਾਰੇ ਸਭ ਕੁਝ ਪਤਾ ਹੋਣਾ ਚਾਹੀਦਾ ਆ। ਜੇਕਰ ਪੰਜਾਬ ਸਰਕਾਰ ਨੇ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਨੂੰ ਹੱਲ ਕਰਨ ਦਾ ਯਤਨ ਨਾ ਕੀਤਾ, ਤਾਂ ਮੈਂ ਸਮਝਦਾ ਹਾਂ ਕਿ ਪੰਜਾਬ ਸਰਕਾਰ ਕੁਦਰਤੀ ਤੌਰ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਲਈ ਕੋਈ ਵੀ ਉਹਨਾਂ ਦੀ ਭਲਾਈ ਲਈ ਯਤਨ ਕਰਨ ਵਿੱਚ ਅਸਫਲ ਰਹੀ ਆ, ਜਿਹਦੇ ਲਈ ਉਹਨਾਂ ਨੂੰ ਸਾਰੀ ਉਮਰ ਪੰਜਾਬ ਦੇ ਲੋਕਾਂ ਦੀ ਸੇਵਾ ਨਾ ਕਰਨ ਦਾ ਪਛਤਾਵਾ ਹੀ ਬਣਿਆ ਰਹੇਗਾ। Thank you very much.